ਫਤਿਹਗੜ ਚੂੜੀਆਂ 'ਚ ਵਾਪਰਿਆ ਭਿਆਨਕ ਹਾਦਸਾ, ਡੇਰਾ ਰੋਡ Divider ਤੇ ਜਾ ਚੜਿਆ ਵੱਡਾ ਟਰਾਲਾ, ਭਾਰੀ ਹੋਇਆ ਨੁਕਸਾਨ। ਨਿੱਤ ਵਾਪਰਦੇ ਹਨ Divider ਕਾਰਨ ਹਾਦਸੇ, ਲੋਕਾਂ ਦਾ ਹੁੰਦਾ ਹੈ ਭਾਰੀ ਨੁਕਸਾਨ। ਇਲਾਕਾ ਨਿਵਾਸੀਆਂ 'ਚ Divider ਨੂੰ ਲੈ ਕੇ ਭਾਰੀ ਰੋਸ। ਫਤਿਹਗੜ ਚੂੜੀਆਂ ਡੇਰਾ ਰੋਡ ਪੈਟਰੋਲ ਪੰਪ ਦੇ ਨਜ਼ਦੀਕ ਗਲਤ ਢੰਗ ਨਾਲ ਬਣੇ Divider ਕਾਰਨ ਨਿੱਤ ਦਿਨ ਹਾਦਸੇ ਵਾਪਰ ਰਹੇ ਹਨ ਅਤੇ ਅੱਜ ਤੜਕਸਾਰ ਇੱਕ ਵਾਰ ਫਿਰ ਪਠਾਨਕੋਟ ਤੋਂ ਕ੍ਰੈਸ਼ਰ ਨਾਲ ਭਰਿਆ ਵੱਡਾ ਟਰਾਲਾ ਸਿੱਧਾ ਜਾ ਕੇ ਸੜਕ ਵਿਚਕਾਰ ਬਣੇ Divider ਨਾਲ ਜਾ ਟਕਰਾਇਆ, ਜਿਸ ਨਾਲ ਟਰਾਲਾ ਪਲਟ ਗਿਆ, ਜਿਸ ਦੇ ਨਾਲ ਜਾਨੀ ਨੁਕਸਾਨ ਹੋਣ ਤੋਂ ਤਾਂ ਬਚਾ ਰਿਹਾ, ਪਰ ਟਰਾਲੇ ਦਾ ਭਾਰੀ ਨੁਕਸਾਨ ਹੋਇਆ ਹੈ। ਇਸ ਸੰਬੰਧੀ ਟਰੱਕ ਦੇ ਡਰਾਈਵਰ ਗੁਰਸਾਹਿਬ ਸਿੰਘ ਨੇ ਦੱਸਿਆ ਕਿ ਤੜਕਸਾਰ ਜਦ ਡੇਰਾ ਬਾਬਾ ਨਾਨਕ ਰੋਡ ਵਾਲੇ ਪਾਸੇ ਤੋਂ ਫਤਿਹਗੜ ਚੂੜੀਆਂ ਵਾਲੇ ਪਾਸੇ ਜਾ ਰਿਹਾ ਸੀ ਤਾਂ ਅਚਾਨਕ ਟਰਾਲਾ Divider ਤੇ ਜਾ ਚੜਿਆ, ਜਿਸ ਨਾਲ ਟਰਾਲੇ ਦਾ ਵੱਡਾ ਨੁਕਸਾਨ ਹੋਇਆ ਹੈ। Divider ਨੂੰ ਲੈ ਕੇ ਇਲਾਕੇ ਦੇ ਲੋਕ ਡਾਢੇ ਦੁਖੀ ਅਤੇ ਪਰੇਸ਼ਾਨ ਹਨ। ਤੁਹਾਨੂੰ ਦੱਸ ਦੇਈਏ ਕਿ ਫਤਿਹਗੜ ਚੂੜੀਆਂ ਡੇਰਾ ਰੋਡ ਪੈਟਰੋਲ ਪੰਪ ਉੱਪਰ Divider ਕਾਰਨ ਵਾਪਰਦੇ ਨਿੱਤ ਹਾਦਸਿਆਂ ਤੋਂ ਲੋਕ ਕਾਫੀ ਦੁਖੀ ਅਤੇ ਪਰੇਸ਼ਾਨ ਹਨ, ਕਿਉਂਕਿ Divider ਕਾਰਨ ਹਰ ਰੋਜ਼ ਹਾਦਸੇ ਵਾਪਰ ਰਹੇ ਹਨ, ਜਿਸ ਨਾਲ ਲੋਕਾਂ ਦਾ ਜਾਨੀ ਤੇ ਮਾਲੀ ਨੁਕਸਾਨ ਹੋ ਰਿਹਾ ਹੈ। ਇਸ ਲਈ Divider ਨੂੰ ਹਟਾ ਕੇ ਰਿਫਲੈਕਟਰ ਅਤੇ ਵੱਡੀਆਂ ਲਾਈਟਾਂ ਲਗਾਉਣ ਦੀ ਲੋਕਾਂ ਵੱਲੋਂ ਮੰਗ ਕੀਤੀ ਜਾ ਰਹੀ ਹੈ, ਤਾਂ ਜੋ ਲੋਕਾਂ ਤੇ ਹੋ ਰਹੇ ਨੁਕਸਾਨ ਨੂੰ ਬਚਾਇਆ ਜਾ ਸਕੇ।
ਵੀਰ ਜੀ, ਬੇਨਤੀ ਹੈ ਵੀ ਸਵੇਰੇ 3:45 ਦਾ ਟਾਈਮ ਸੀ ਤੇ ਜਿਸ ਤਰ੍ਹਾਂ ਰੋਜ਼ ਚੱਲੀਦਾ ਉਸ ਤਰ੍ਹਾਂ ਹੀ ਚੱਲ ਕੇ ਆਉਣ ਡਏ ਆ। ਕੋਈ ਕਾਹਲੀ ਨਹੀਂ, ਕੋਈ ਕੁਛ ਨਹੀਂ ਆ। 35 ਕੁ ਦੀ ਸਪੀਡ ਸੀ ਤੇ ਨਾ ਇਹਦੇ ਉੱਤੇ ਕੋਈ ਲਾਈਟ ਆ, ਨਾ ਕੋਈ ਰੇਡੀਅਮ ਟੇਪ ਆ। ਅਚਾਨਕ ਹੀ ਇੱਕਦਮ ਹੀ ਰੋਡ ਛੋਟੇ ਤੋਂ ਵੱਡਾ ਹੋ ਜਾਂਦਾ ਤੇ ਪਤਾ ਹੀ ਨਹੀਂ ਲੱਗਦਾ ਵੀ ਕਿੱਧਰ ਨੂੰ ਜਾਣਾ ਤੇ ਕਿੱਧਰ ਨੂੰ ਨਹੀਂ। ਅਨੇਕਾਂ ਹੀ ਨੁਕਸਾਨ ਹੋਏ ਆ। ਹੁਣ 5-6 ਲੱਖ ਰੁਪਏ ਦਾ ਨੁਕਸਾਨ, ਇਹਦਾ ਹਰਜਾਨਾ ਕੌਣ ਭਰੂਗਾ?
ਇਹ ਜੀ ਕਿੱਥੋਂ ਆ ਰਹੇ ਸੀ?
ਮੈਂ ਵੀਰ ਜੀ ਆ ਰਿਹਾ ਪਠਾਨਕੋਟ ਤੋਂ ਤੇ ਭਿੱਖੀਵਿੰਡ ਮੈਂ ਜਾਣਾ।
ਤੇ ਇਹ ਸਿੱਧਾ Divider ਤੇ ਚੜ੍ਹਦੀ ਆ?
ਸਿੱਧੀ Divider ਤੇ ਵੀਰ ਜੀ ਤੁਰੀ ਆਉਂਦੀ ਹੈ, ਮਤਲਬ ਆਟੋਮੈਟਿਕ ਲਾਈਟ ਕੁਛ ਨਹੀਂ ਹੈਗਾ, ਕੋਈ ਰੇਡੀਅਮ ਨਹੀਂ ਗੀ। ਜਦੋਂ Divider ਆਉਂਦਾ ਪਤਾ ਨਹੀਂ ਲੱਗਦਾ ਸੈਂਟਰ 'ਚ ਵੀ Divider ਆ ਗਿਆ ਜਾਂ ਨਹੀਂ ਆ ਗਿਆ। ਇਹ ਨਹੀਂ ਵੀ ਇਹ ਲੱਗੀ ਗੱਡੀ, ਅਨੇਕਾਂ ਹੀ ਲੱਗੀਆਂ ਹੈ। ਹਰ ਮਤਲਬ ਸੀਜ਼ਨ ਦੇ ਵਿੱਚ 10-15 ਗੱਡੀਆਂ ਲੱਗਦੀਆਂ ਹੀ ਲੱਗਦੀਆਂ।
ਕਿੰਨਾ ਕੁ ਨੁਕਸਾਨ ਹੋਇਆ?
ਨੁਕਸਾਨ ਘੱਟ ਤੋਂ ਘੱਟ 5.5 ਲੱਖ ਰੁਪਏ ਦਾ ਜੀ।
ਇਹ ਗੱਡੀ ਦਾ ਤੇ ਸਾਰਾ ਸਮਾਨ?
ਹਾਂ ਹਾਂਜੀ, ਗੱਡੀ ਦਾ, ਗੱਡੀ ਦਾ ਹੀ, ਗੱਡੀ ਦਾ। ਗੱਡੀ ਮਤਲਬ ਹੈਵੀ ਗੱਡੀ ਆ, ਹੁਣ ਸਮਾਨ ਬੜਾ ਮਹਿੰਗਾ ਹੈ ਜੀ, ਤਾਂ ਕਰਕੇ ਨੁਕਸਾਨ ਬਹੁਤ ਹੈ। ਹੁਣ ਕੌਣ ਹਰਜਾਨਾ ਭਰੂ ਇਹਦੇ, ਹੁਣ ਮਾਲਕ ਹੀ ਜਾਣਦਾ ਜੀ।
ਤੇ ਕੀ ਨਾਂ ਤੁਹਾਡਾ?
ਮੇਰਾ ਨਾਮ ਗੁਰਸਾਹਿਬ ਸਿੰਘ ਹੈ ਜੀ, ਮੈਂ ਹੀ ਚਲਾਉਣ ਡਿਆ ਗੱਡੀ।
ਤੇ ਤੁਹਾਡਾ ਕੋਈ ਜਾਨੀ ਨੁਕਸਾਨ ਤਾਂ ਨਹੀਂ?
ਨਹੀਂ, ਜਾਨੀ ਨੁਕਸਾਨ ਕੋਈ ਨਹੀਂ ਗਾ, ਗੱਡੀ ਦਾ ਨੁਕਸਾਨ ਬਹੁਤ ਜ਼ਿਆਦਾ ਹੈ ਜੀ।
ਹਾਂਜੀ ਭਾਜੀ, ਇਹ ਡੇਰਾ ਰੋਡ ਜਿਹੜਾ ਫਤਿਹਗੜ ਚੂੜੀਆਂ ਪੈਟਰੋਲ ਪੰਪ ਹੈ, ਇੱਥੇ ਅਕਸਰ ਹੀ ਇੱਥੇ ਹਾਦਸੇ ਵਾਪਰਦੇ ਆ। ਬੀਤੀ ਰਾਤ ਫੇਰ ਇੱਕ ਟਰਾਲਾ ਪਲਟਿਆ। ਇਹ Divider ਦਾ ਜਿਹੜਾ Divider ਦੇ ਕਾਰਨ ਜਿਹੜਾ ਨੁਕਸਾਨ ਹੁੰਦਾ, ਕੀ ਕਹਿੰਦੇ ਤੁਸੀਂ ਇੱਥੇ ਲਾਗੇ ਰਹਿੰਦੇ?
ਹਾਂਜੀ, ਅਸੀਂ ਇੱਥੇ ਕਈ ਵਾਰੀ ਵੇਖਿਆ ਜੀ, ਇੱਥੇ ਜਦੋਂ ਗੱਡੀ ਵੱਜਦੀ ਸਿੱਧੀ Divider ਦੇ ਵਿੱਚ ਆ ਕੇ ਵੱਜਦੀ ਹੈ। ਹਾਂਜੀ, ਜਾਂ ਤਾਂ Divider ਢਾਇਆ ਜਾਏ ਜਾਂ ਗੌਰਮੈਂਟ ਵੱਲੋਂ ਇੱਥੇ ਲਾਈਟਾਂ ਲਾਈਆਂ ਜਾਣ ਤੇ ਜਿਹੜਾ ਜਾਂ ਪਿੱਛੇ ਵੈਰੀਫਿਕੇਸ਼ਨ ਲਾਇਆ ਜਾਏ ਕਿ ਹਰ ਇੱਕ ਗੱਡੀ ਵਾਲੇ ਨੂੰ ਪਤਾ ਲੱਗੇ, ਲੈ ਜੀ ਇੱਥੇ ਅੱਗੇ Divider ਲੱਗਾ ਆ।
ਇਹ ਤਾਂ ਕਾਫੀ ਨੁਕਸਾਨ ਹੋ ਰਿਹਾ ਮੈਂ ਤਾਂ ਹਾਦਸਾ ਹੁੰਦਾ ਵਾ।
ਹਾਂਜੀ, ਹਰ ਇੱਕ ਬੰਦਾ ਨੁਕਸਾਨ।
ਤੁਸੀਂ ਇੱਥੇ ਲਾਗੇ ਰਹਿੰਦੇ, ਕਦੀ ਜਾ ਕੇ ਜਾਂ ਕਮੇਟੀ ਘਰ ਜਾਂ ਹੋਰ ਕਿਸੇ ਅਧਿਕਾਰੀ ਨੂੰ ਨਹੀਂ ਕਿਹਾ ਵੀ ਇੱਥੇ ਇਹਦਾ ਕੋਈ ਹੱਲ?
ਕਈ ਵਾਰੀ ਇਹਨਾਂ ਨੂੰ ਕਿਹਾ ਗਿਆ ਇੱਥੇ Divider ਢਾਇਆ ਜਾਏ, ਨਹੀਂ ਹਟਾ ਸਕਦੇ। ਕੋਈ ਨਹੀਂ ਇੱਥੋਂ ਹਟਾਉਂਦੇ, ਨਾ ਇੱਥੇ ਲਾਈਟਾਂ ਜਗਦੀਆਂ ਨੇ, ਸਾਰੀ ਲਾਈਟ ਕਿਸੇ ਕੋਈ ਲਾਈਟ ਨਹੀਂ ਜਗਦੀ ਇੱਥੋਂ। ਬਹੁਤ ਜ਼ਿਆਦਾ ਨੁਕਸਾਨ ਹੋ ਰਿਹਾ ਇੱਥੇ।
ਬਹੁਤ ਜੀ ਬਹੁਤ। ਇਹਦੇ ਚੌਥੇ ਪੰਜਵੇਂ ਦਿਨ ਕੋਈ ਨਾ ਕੋਈ ਕਦੀ ਕਾਰ ਵੱਜ ਜਾਂਦੀ, ਕਦੀ ਕੁਛ ਵੱਜ ਜਾਂਦਾ, ਲੋਕਾਂ ਦੀ ਸੱਟਾਂ ਪੇਟਾਂ ਬਹੁਤ ਲੱਗਦੀਆਂ। Divider ਦਾ ਪਤਾ ਹੀ ਨਹੀਂ ਲੱਗਦਾ ਲੋਕਾਂ ਨੂੰ, ਕੋਈ ਬੋਰਡ ਨਹੀਂ ਆ ਉੱਤੇ, ਕੋਈ ਲਾਈਟ ਨਹੀਂ, ਕੁਛ ਨਹੀਂ ਆ। ਇਹਦਾ ਕੁਝ ਹੱਲ ਹੋਣਾ ਚਾਹੀਦਾ ਵਾ, ਕਮੇਟੀ ਵੱਲੋਂ ਹੋਣਾ ਚਾਹੀਦਾ ਜਾਂ PWD ਵੱਲੋਂ ਹੋਣਾ ਚਾਹੀਦਾ। ਬਹੁਤ ਨੁਕਸਾਨ ਹੁੰਦਾ ਲੋਕਾਂ ਦਾ। ਰਾਤੀ ਵੀ 3:30 ਵਜੇ ਗੱਡੀ ਵੱਜੀ ਆ, ਬਹੁਤ ਜ਼ਿਆਦਾ ਭਾਰੀ ਨੁਕਸਾਨ ਹੋਇਆ ਗੱਡੀ ਵਾਲਿਆਂ ਦਾ ਵੀ। ਸਿਰਫ ਇਹ Divider ਦੇ ਕਾਰਨ ਹੀ ਹੋਇਆ ਜੀ। Divider ਤੋਂ ਹਟਣਾ ਚਾਹੀਦਾ ਜਾਂ ਇਹ Divider ਦਾ ਕਰਕੇ ਬਹੁਤ ਨੁਕਸਾਨ ਹੁੰਦੇ। ਚੌਥੇ ਪੰਜਵੇਂ ਦਿਨ ਕੋਈ ਕਾਰ ਕੋਈ ਨਾ ਕੋਈ ਵੱਜੀ ਰਹਿੰਦੀ ਇਹਦੀ ਜਗ੍ਹਾ ਤੇ। ਇਹਦਾ ਕੋਈ ਜਾਂ ਬੋਰਡ ਲਾਉਣਾ ਚਾਹੀਦਾ ਜਾਂ ਇਹਨੂੰ ਹਟਾਉਣਾ ਚਾਹੀਦਾ ਵਾ, ਜਿੱਦਾਂ ਬਟਾਲਾ ਰੋਡ ਤੋਂ ਹਟਿਆ ਵਾ। ਇਹ ਕਰਕੇ ਕਿਸੇ ਦਾ ਨੁਕਸਾਨ ਨਾ ਹੋਵੇ ਜਾਨੀ ਮਾਨੀ, ਕਿਉਂਕਿ ਕਈਆਂ ਦੇ ਸੱਟਾਂ ਪੇਟਾਂ ਲੱਗਦੀਆਂ। ਪਿੱਛੇ ਗੱਡੀ ਨੋਵਾ ਪਿੱਛੇ ਜਿਹੇ ਵੱਜੀ 2-3 ਮਹੀਨੇ ਪਹਿਲੋਂ, ਕੋਈ ਨਾ ਕੋਈ ਵੱਜੀ, ਹੱਲ ਕੀਤਾ ਜਾਵੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਬੇਨਤੀ ਹੈ ਕਿ ਜਿਹੜਾ Divider ਬਣਿਆ ਹੈ, ਇਹ ਬਹੁਤ ਜ਼ਿਆਦਾ ਨੁਕਸਾਨ ਕਰ ਰਿਹਾ ਲੋਕਾਂ ਦਾ। ਇੱਕ ਰਾਤੀ ਵੀ ਗੱਡੀ ਵੱਜੀ ਹੈ। ਸਾਡਾ ਜੋ ਘਰ ਵੀ ਹੈ, ਉਹ ਵੀ ਇਸੇ ਸੜਕ ਦੇ ਉੱਤੇ ਹੈ। ਅਸੀਂ ਘਰੋਂ ਸਾਨੂੰ ਨਿਕਲਣਾ ਇੰਨਾ ਮੁਸ਼ਕਲ ਹੋਇਆ ਪਿਆ ਕਿ ਸਾਨੂੰ ਬਹੁਤ ਧਿਆਨ ਨਾਲ ਘਰੋਂ ਨਿਕਲਣਾ ਪੈਂਦਾ। ਰੋਂਗ ਸਾਈਡ ਚੱਲਦੇ ਆ, ਪਰਲੀ ਸਾਈਡ ਸੜਕ ਵੀ ਟੁੱਟੀ ਹੈ ਸਾਰੀ। ਜਦੋਂ ਕੱਲ ਪਰਸੋਂ ਹੀ ਸਾਡੇ ਬੂਹੇ ਗਾੜੀ ਇੱਕ ਗੱਡੀ ਦਾ ਐਕਸੀਡੈਂਟ ਵੱਜੀ ਟਰਾਲੀ ਦੇ ਵਿੱਚ, ਉਹਦਾ ਵੀ ਬਹੁਤ ਨੁਕਸਾਨ ਹੋਇਆ। ਆਹ ਰਾਤ ਦਾ ਇੱਕ ਟਰੱਕ ਵੱਜ ਗਿਆ Divider ਦੇ ਵਿੱਚ, ਇਹਦਾ ਵੀ ਬਹੁਤ ਜ਼ਿਆਦਾ ਨੁਕਸਾਨ ਹੋ ਚੁੱਕਾ ਹੈ। ਇਸ ਕਰਕੇ Divider ਨੂੰ ਚੁੱਕਿਆ ਜਾਵੇ ਇੱਥੋਂ, ਫੇਰ ਹੀ ਕੋਈ ਹੱਲ ਆ, ਨਹੀਂ ਤੇ ਜਾਂ ਸੜਕ ਦਾ ਵੀ ਹੱਲ ਕੀਤਾ ਜਾਵੇ ਜਾਂ Divider ਦਾ ਵੀ ਪੱਕਾ ਹੱਲ ਕੀਤਾ ਜਾਵੇ, ਜਿਹੜਾ ਲੋਕਾਂ ਦਾ ਨੁਕਸਾਨ ਹੋਵੇ। ਸਾਨੂੰ ਤਾਂ ਘਰੋਂ ਨਿਕਲਣਾ ਮੁਸ਼ਕਲ ਹੋਇਆ ਪਿਆ ਹੈ, ਬਹੁਤ ਔਖਾ। ਸਾਨੂੰ ਘਰੋਂ ਆਪਣੀ ਕੋਈ ਚੀਜ਼ ਕੱਢਣੀ ਹੋਵੇ, ਬੜੇ ਧਿਆਨ ਨਾਲ ਕੱਢਣੀ ਪੈਂਦੀ ਹੈ, ਕੋਈ ਸਾਡੇ ਘਰ ਹੀ ਨਾ ਆਣ ਕੇ ਵੱਜੇ ਵਿੱਚ। ਇਸ ਕਰਕੇ ਇਹਦਾ ਕੋਈ ਪੱਕਾ ਹੱਲ ਕੀਤਾ ਜਾਵੇ, ਬੇਨਤੀ ਹੈ ਜੀ।
ਇਹ ਤੁਸੀਂ ਇੱਥੇ ਨਜ਼ਦੀਕ ਰਹਿੰਦੇ ਹੋ, ਕਦੀ ਕਮੇਟੀ ਘਰ ਜਾਂ ਕਿਸੇ ਪ੍ਰਸ਼ਾਸਨ ਅਧਿਕਾਰੀ ਜਾਂ ਕਿਸੇ ਲੀਡਰ ਨੂੰ ਨਹੀਂ, ਰਾਜਨੀਤੀ ਪਾਰਟੀ ਨੂੰ ਨਹੀਂ ਕਿਹਾ, ਸਰਕਾਰ ਨੂੰ ਨਹੀਂ ਕਿਹਾ ਵੀ ਇਹਦਾ ਹੱਲ ਕੀਤਾ ਜਾਏ?
ਕਮੇਟੀ ਵਾਲਿਆਂ ਨੂੰ ਬੜੀ ਵਾਰੀ ਕਿਹਾ, ਸੜਕ ਟੁੱਟੀ ਆ, ਉੱਥੇ ਆਉਂਦੇ ਆ, ਗੁਟਕੇ ਦੇ ਦੋ ਟਿੱਪਰ ਸੁੱਟ ਕੇ ਚੱਲ ਜਾਂਦੇ ਆ। ਉਹ ਜਦੋਂ ਸੜਕ ਵਗਦੀ ਆ, ਉਹ ਫਿਰ ਘੱਟੇ ਨਾਲ ਮਿੱਟੀ ਉੱਡ ਅੱਡ ਜਾਂਦੀ ਆ ਤੇ ਉੱਥੇ ਟੋਏ ਪੈ ਜਾਂਦੇ ਆ। ਸਾਰੀ ਦਿਹਾੜੀ ਹੁਣ ਕਮਾਦ ਵਾਲੀਆਂ ਟਰਾਲੀਆਂ ਵੀ ਚੱਲ ਪਈਆਂ, ਸਭ ਰੋਂਗ ਸਾਈਡ ਹੀ ਚੱਲਦੇ ਆ। ਜਿੰਨੀਆਂ ਗੱਠੇ ਵਾਲੀਆਂ ਟਰਾਲੀਆਂ ਸਭ ਰੋਂਗ ਸਾਈਡ ਹੀ ਚੱਲਦੀਆਂ ਆ। ਇਸ ਕਰਕੇ ਬਹੁਤ ਨੁਕਸਾਨ, ਸਾਡਾ ਘਰ ਵਾਲਿਆਂ ਦਾ ਬਹੁਤ ਔਖਾ ਹੋਇਆ ਪਿਆ ਇੱਥੇ ਰਹਿਣਾ।